D S news ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ ਅੱਜ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਦੂਸਰੇ ਦਿਨ ਜੋ ਪਿੰਡ ਮੋਕਲ ਨੱਤ ਅਲੱਗ-ਅਲੱਗ ਪਿੰਡਾਂ 'ਚ ਜੋ ਡਿਊਟੀ ਲੱਗੀ ਆ, ਉਹ ਚੋਣ ਪ੍ਰਚਾਰ ਕਰਦੇ ਹੋਏ ਔਰ ਪਿੰਡ ਦੇ ਮੋਹਤਬਾਰ ਨਾਲ ਜੋ ਘਰ ਘਰ 'ਚ ਜਾ ਕੇ ਚੋਣ ਪ੍ਰਚਾਰ ਕਰ ਰਹੇ ਹਨ ਔਰ ਬਹੁਤ ਹੀ ਵਧੀਆ ਅੰਗਾਰਾ ਜੋ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਹੈ। ਔਰ ਤੁਸੀਂ ਦੇ ਰਹੇ ਹੋ ਡੀਐਸ ਨਿਊਜ਼ ਪੰਜਾਬ ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਦਾ ਨਾਮ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਂ ਜੀ ਪ੍ਰਿੰਸ ਸੋਈ।
ਜਿਹੜਾ ਚੋਣ ਪ੍ਰਚਾਰ ਕਿਆ ਕਿਹੜੀ ਪਾਰਟੀ ਦਾ ਤੇ ਕਿਹੜੇ ਪਿੰਡ 'ਚ ਹੋ ਰਿਹਾ ਜੀ?
ਦੇਖੋ, ਆਮ ਆਦਮੀ ਪਾਰਟੀ ਲਈ ਸੰਘਰਸ਼ ਕਰਨੇ ਆ, ਪੂਰਾ ਚੋਣ ਪ੍ਰਚਾਰ ਕਰਨੇ ਆ ਪਿੰਡ ਮੋਕਲ ਦੇ ਵਿੱਚ, ਠੀਕ ਆ। ਇੱਥੋਂ ਬੂਥ ਜਿਤਾਵਾਂਗੇ, ਪੂਰੀ ਤਗੜੀ ਲੀਡ ਨਾਲ ਜਿਤਾਵਾਂਗੇ ਅਸੀਂ।
ਹੋਰ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਪਬਲਿਕ ਨੂੰ ਇਹੋ ਸੁਨੇਹਾ ਆ ਕਿ ਬਾਕੀ ਪਾਰਟੀਆਂ ਨੂੰ ਇੰਨਾ ਇੰਨਾ ਚਿਰ ਮੌਕਾ ਦਿੱਤਾ ਆ, ਇਹਨਾਂ ਨੂੰ ਇੱਕ ਮੌਕੇ ਨਾਲ ਨਹੀਂ ਗੱਲ ਬਣਨੀ, ਸਾਨੂੰ ਇੱਕ ਅੱਧਾ ਮੌਕਾ ਹੋਰ ਦੇਣਾ ਪੈਣਾ ਆ।
ਆਪਣੇ ਕੈਂਡੀਡੇਟਾਂ ਦਾ ਨਾਂ ਦੱਸ ਦਿਓ, ਕਿਹੜੇ ਕਿਹੜੇ ਪਿੰਡ ਦਾ?
ਕੈਂਡੀਡੇਟ ਸਾਡੇ ਇੱਥੋਂ ਹਰਸ਼ਦੀਪ ਹਰਸ਼ਦੀਪ ਕੌਰ, ਆਮ ਆਦਮੀ ਪਾਰਟੀ ਬਲਾਕ ਸੰਮਤੀ, ਠੀਕ ਹੈ। ਤੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਨੇ ਉਹ ਆਪਣੇ ਇਕਬਾਲ ਮਸੀਹ ਜੀ, ਉਹਨਾਂ ਦੇ ਮਿਸਿਸ ਖਲੋਤੇ ਨੇ।
ਓਕੇ ਸਰ। ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਦੂਸਰਾ ਦਿਨ ਪਿੰਡ ਮੋਕਲ ਦੇ ਵਿੱਚ ਡੋਰ ਟੂ ਡੋਰ ਸਾਡੇ ਸਰਦਾਰ ਪ੍ਰਿੰਸ ਜੀ ਕਰਵਾ ਰਹੇ ਨੇ। ਸਾਨੂੰ ਬਹੁਤ ਹੀ ਵਧੀਆ ਹੰਗਾਰਾ ਇੱਥੋਂ ਮਿਲ ਰਿਹਾ। ਅਸੀਂ ਇਹੋ ਚਾਹੁੰਦੇ ਹਾਂ ਕਿ ਪਬਲਿਕ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਸਾਡੇ ਬਲਾਕ ਸੰਮਤੀ ਤੇ ਅ, ਜ਼ਿਲ੍ਹਾ ਪ੍ਰੀਸ਼ਦ ਨੂੰ ਜਿਤਾ ਕੇ ਆਮ ਆਦਮੀ ਪਾਰਟੀ ਦੇ ਝੋਲੀ 'ਚ ਅ, ਆਪਣੇ ਸੀਟਾਂ ਪਾਉਣ।
ਔਰ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਪਬਲਿਕ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਪਹਿਲੇ ਅਸੀਂ ਇਹਨਾਂ ਸਰਕਾਰਾਂ ਨੂੰ ਬਹੁਤ ਹੀ ਮੌਕਾ ਦਿੱਤਾ ਤੇ ਹੁਣ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਹੋਰ ਦਿੱਤਾ ਜਾਵੇ, ਜੋ ਕਿ ਕੋਈ ਆਪਣੇ ਇਲਾਕੇ ਦਾ ਸੁਧਾਰ ਹੋ ਸਕੇ।
ਆਪਣੇ ਜਿਹੜੇ ਪਿੰਡਾਂ ਦੇ ਕੰਮ ਅਧੂਰੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹ ਅਸੀਂ ਇਸੇ ਕਰਕੇ ਲੱਗੇ, ਜਿੱਦਾਂ ਸਾਡੇ ਹੁਣ ਇਹ ਕੈਂਡੀਡੇਟ ਆ, ਇਹਨਾਂ ਨੂੰ ਜਿਤਾ ਕੇ ਜੋ ਰਹਿੰਦੇ ਅਧੂਰੇ ਕੰਮ ਅਸੀਂ ਆਪਣੇ ਪੂਰੇ ਕਰਾ ਸਕੀਏ।
ਓਕੇ, ਧੰਨਵਾਦ ਜੀ।